ਲਓ ਜੀ, ਚੱਲ ਪਏ ਜੀ ਬੀਕਾਨੇਰ ਦੀਆਂ ਸੜਕਾਂ ਤੇ, ਭੀੜ ਭਾੜ ਵਾਲੇ ਇਲਾਕੇ 'ਚ, ਤੇ ਹੁਣ ਚੱਲੇ ਆ junagarh fort. ਮੇਰੇ ਮੂੰਹ ਚੋਂ ਪਿਛਲੀ ਵੀਡੀਓ 'ਚ ਨਿਕਲ ਗਿਆ ਸੀਗਾ ਜੈਸਲਮੇਰ ਫੋਰਟ, ਤੇ junagarh fort ਆ ਜਿਹੜਾ ਬੀਕਾਨੇਰ ਦੇ ਵਿੱਚ ਆ, ਉਹਦਾ ਕੀ ਇਤਿਹਾਸ ਆ ਸਾਰਾ ਤੁਹਾਨੂੰ ਇਸ ਵੀਡੀਓ 'ਚ ਉਸ ਕਿਲ੍ਹੇ ਦਾ ਸਾਰਾ ਕੁਝ ਦੱਸਦੇ ਆ ਤੁਹਾਨੂੰ। ਤੇ ਸਾਹਮਣੇ ਰੇਲਵੇ ਸਟੇਸ਼ਨ, ਇਧਰੋਂ ਹੀ ਅਸੀਂ ਗਏ ਆ ਤੇ ਇਧਰ ਹੀ ਜਿਹੜਾ ਵਾ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਹੀ ਆ ਗੁਰਦੁਆਰਾ ਸਾਹਿਬ। ਲਓ ਵੀ ਜੂਨਾਗੜ੍ਹ ਦਾ ਕਿਲ੍ਹਾ ਇਸੇ ਪਾਸੇ ਹੀ ਆ ਤੇ ਕੋਲਗੇਟ ਵੀ ਲਿਖਿਆ, ਬੀਕਾਨੇਰ ਵਿਕਾਸ ਪ੍ਰਾਧਿਕਰਨ, ਜੈਪੁਰ ਰੋਡ, ਸਰਕਟ ਹਾਊਸ। ਗੁਰਦੁਆਰਾ ਸਾਹਿਬ ਤੋਂ ਤਕਰੀਬਨ 1.5 ਕੁ ਕਿਲੋਮੀਟਰ ਦੀ ਦੂਰੀ ਤੇ ਆ junagarh fort, ਤੇ ਕੋਈ ਜ਼ਿਆਦਾ ਦੂਰ ਨਹੀਂ ਆ। ਤੁਸੀਂ ਆਟੋ ਤੇ ਵੀ ਬੜੇ ਆਰਾਮ ਨਾਲ ਆ ਸਕਦੇ ਹੋ। ਆਹ ਸਾਡੇ ਕੋਲ ਤੇ ਭਲਾ ਮੋਟਰਸਾਈਕਲ ਆ। ਤੇ ਇਹ ਦੇਖੋ ਤਰ੍ਹਾਂ ਤਰ੍ਹਾਂ ਦੇ ਆਟੋ ਇੱਥੇ ਰੰਗ ਬਰੰਗੇ, ਤੇ ਸਾਰੇ ਆਟੋ ਜਿਹੜੇ ਆ ਇਹ CNG ਤੇ ਚੱਲਦੇ ਆ, ਗੈਸ ਤੇ। ਪਹੁੰਚ ਗਏ ਜੀ ਕਿਲ੍ਹੇ ਦੇ ਨੇੜੇ। ਇਹ ਬਾਹਰ-ਬਾਹਰ ਕਿਲ੍ਹੇ ਦਾ ਤੇ ਐਂਟਰੀ ਗੇਟ ਜਿਹੜਾ ਵਾ ਥੋੜਾ ਜਿਹਾ ਅੱਗੇ ਜਾ ਕੇ ਆ। ਤੇ ਬੱਸਾਂ ਦੇਖ ਲਓ ਤੁਸੀਂ ਕਿੰਨੀਆਂ ਬੱਸਾਂ ਇੱਥੇ ਲੱਗੀਆਂ ਨੇ, ਸਭ ਟੂਰਿਸਟ ਬੱਸਾਂ ਨੇ। ਪਹੁੰਚ ਗਏ ਜੀ, ਹੁਣ ਦੇਖਦੇ ਆ ਐਂਟਰੀ ਜਿਹੜੀ ਆ ਤਕਰੀਬਨ 4:30 ਵਜੇ ਤੱਕ ਹੁੰਦੀ ਆ। ਅਸੀਂ ਪਹੁੰਚੇ ਆ 4:15 ਵਜੇ। ਹੁਣ ਇਸ ਪਾਸੇ ਇਹ ਆ ਜੀ ਐਂਟਰੀ ਗੇਟ, ਇੱਥੋਂ ਐਂਟਰੀ ਕਰਕੇ ਤੇ ਫਿਰ ਇਸ ਕਿਲ੍ਹੇ ਦੇ ਅੰਦਰ ਜਿਹੜੇ ਆ ਚੱਲਦੇ ਆ ਹੁਣ ਅਸੀਂ। ਤੇ ਗਿੱਲ ਸਾਹਿਬ ਨੇ ਮੋਟਰਸਾਈਕਲ ਪਾਰਕ ਕਰਤਾ ਤੇ ਇੱਕੋ ਮੋਟਰਸਾਈਕਲ ਤੇ ਅਸੀਂ ਆਏ ਆ ਤੇ ਇੱਕ ਮੋਟਰਸਾਈਕਲ ਜਿਹੜਾ ਉੱਥੇ ਲਾਤਾ ਸੀ। ਤੇ ਇਹ ਚੌਂਕ ਬਹੁਤ ਵੱਡਾ ਵਾ। ਇਹ ਆ ਜੀ ਚੌਂਕ, ਤੇ ਚੌਂਕ ਦੇ ਵਿੱਚ ਆ ਕੇ ਇਸ ਪਾਸੇ ਅਸੀਂ ਮੋਟਰਸਾਈਕਲ ਪਾਰਕ ਕਰ ਦਿੱਤਾ ਵਾ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਵਾਹਿਗੁਰੂ।
ਸਾਡੇ ਚਿਹਰਿਆਂ ਦੀ ਮੁਸਕਰਾਹਟ ਤੋਂ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਟੂਰ ਵਧੀਆ ਚੱਲ ਰਿਹਾ ਸਾਡਾ, ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਅੱਗੇ ਵੀ ਟੂਰ ਵਧੀਆ ਚੱਲਦਾ ਰਹੇ।
ਵਧੀਆ ਚੱਲ ਰਿਹਾ ਇਹ, ਫੁੱਲ ਵਧੀਆ, ਬਹੁਤ ਇੰਜੋਏ ਕਰ ਰਹੇ ਹਾਂ ਜੀ ਅਸੀਂ।
ਤੇ ਬਾਕੀ ਅੱਜ ਅਸੀਂ ਆਏ ਹਾਂ ਜੀ ਬੀਕਾਨੇਰ ਦੇ ਵਿੱਚ ਜੂਨਾਗੜ੍ਹ ਕਿਲ੍ਹਾ ਜਿਹੜਾ ਉਹ ਤੁਹਾਨੂੰ ਦਿਖਾਵਾਂਗੇ, ਤੇ ਕਿਹਨਾਂ ਨੇ ਇਹ ਕਿਲ੍ਹਾ ਬਣਾਇਆ ਸੀਗਾ ਉਹ ਗਿੱਲ ਸਾਹਿਬ ਥੋੜਾ ਦੱਸ ਦੇਣਗੇ। ਕਿਲ੍ਹਾ
ਰਾਮ ਸਿੰਘ ਜੀ ਨੇ, ਜਿਹੜਾ ਰਾਜਾ ਸੀ ਇਸ ਵੰਸ਼ਜ ਦੇ ਰਾਜਾ ਹੋਏ ਨੇ, ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀਗਾ।
ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀਗਾ ਰਾਮ ਸਿੰਘ ਨੇ। ਤੇ ਅੱਜ ਇਸ ਕਿਲ੍ਹੇ ਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਆ।
ਤੇ ਨਾਲ ਹੀ ਇਸ ਕਿਲ੍ਹੇ ਦਾ ਤੁਹਾਨੂੰ ਪੂਰਾ ਕਿਲ੍ਹੇ ਨੂੰ ਦਿਖਾਉਂਦੇ ਆ। ਤੇ ਇਸ ਕਿਲ੍ਹੇ ਦੀ ਐਂਟਰੀ ਜਿਹੜੀ ਆ 4:30 ਵਜੇ ਤੱਕ ਹੁੰਦੀ ਆ। ਹੁਣ ਇਸ ਟਾਈਮ ਤੇ 4:20 ਹੋ ਚੁੱਕੇ ਆ।
ਇਹ ਕਿੰਨੀ ਟਿਕਟ ਹੋ ਗਏ।
ਤੇ ਚਲੋ ਚੱਲਦੇ ਆ ਅਸੀਂ ਇਸ ਕਿਲ੍ਹੇ ਦੇ ਵਿੱਚ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਇਹ ਆ ਜੀ ਜੂਨਾਗੜ੍ਹ ਦਾ ਕਿਲ੍ਹਾ bikaner, ਤੇ ਬਹੁਤ ਵਧੀਆ ਕਿਲ੍ਹਾ ਇਹ ਵੀ। ਕੁਝ ਕਿਲ੍ਹੇ ਦੇਖੇ ਆ ਕਿ ਪਹਾੜੀ ਦੇ ਉੱਪਰ ਉੱਚੇ ਕਿਲ੍ਹੇ ਹੁੰਦੇ ਆ, ਤੇ ਇਹ ਜਿਹੜਾ ਕਿਲ੍ਹਾ ਇਹੋ ਜਿਹਾ ਕਿਲ੍ਹਾ ਵਾ ਕਿ ਜਿਹੜਾ ਬਿਲਕੁਲ ਸਮਤਲ ਪੱਧਰੀ ਜ਼ਮੀਨ ਦੇ ਉੱਪਰ ਜਿਹੜਾ ਇਹ ਕਿਲ੍ਹਾ ਵਾ ਬਣਿਆ ਹੋਇਆ। ਤੇ ਗੇਟ ਦੇਖ ਲਓ ਤੁਸੀਂ, ਇਹਦੇ ਜਿਹੜੇ ਗੇਟ ਨੇ, ਗੇਟ ਕਿੰਨੇ ਮਜ਼ਬੂਤ ਸੀਗੇ ਉਸ ਟਾਈਮ ਤੇ। ਦੇਖੋ, ਹਾਥੀ ਵੀ ਇਹਨੂੰ ਮਾਰ ਨਹੀਂ ਸੀ ਸਕਦਾ। ਆ ਦੇਖੋ ਸੂਏ, ਕਿੰਨੇ ਕਿੰਨੇ ਵੱਡੇ ਸੂਏ ਜਿਹੜੇ ਆ ਉਹ ਲੱਗੇ ਹੋਏ ਨੇ। ਆ ਦੇਖੋ, ਤੇ ਇਹ ਸੂਏ ਲੱਗੇ ਹੋਏ ਨੇ ਤੇ ਇਹ ਕਿੱਲ ਜਿਹੜੇ ਮੋਟੇ-ਮੋਟੇ ਲੱਗੇ ਨੇ। ਕਿੰਨੀ ਮਜ਼ਬੂਤੀ ਸੀਗੀ ਉਸ ਟਾਈਮ ਤੇ ਇਸ ਦਰਵਾਜ਼ੇ ਦੀ, ਜਿਹੜਾ ਕਿ ਹਾਥੀ ਵੀ ਬਿਲਕੁਲ ਇਸ ਕਿਲੇ ਨੂੰ, ਦਰਵਾਜ਼ੇ ਨੂੰ ਤੋੜ ਨਹੀਂ ਸੀ ਸਕਦੇ। ਇਹ ਦੇਖ ਲਓ, ਸਾਰਾ ਇੱਥੋਂ ਡਿਉਢੀ ਗੇਟ ਸ਼ੁਰੂ ਹੋ ਗਿਆ। ਤੇ ਇਹ ਕਿਲ੍ਹਾ ਕਿੰਨਾ ਪੁਰਾਣਾ ਵਾ, ਸਾਰਾ ਇਹ ਇਤਿਹਾਸ ਜਿਹੜਾ ਵਾ ਤੁਹਾਨੂੰ ਅੱਗੇ ਜਾ ਕੇ ਇਸ ਕਿਲ੍ਹੇ ਦਾ ਪੂਰਾ ਮੈਂ ਦੱਸਦਾ ਵਾਂ। ਦੇਖੋ, ਇਹ ਤਿੰਨ ਡਿਉਢੀਆਂ ਨੇ ਇੱਥੋਂ ਲੰਘਣ ਵਾਸਤੇ, 1, 2 ਔਰ 3। ਇਹ ਹੈ ਜੀ ਮੇਨ ਇੱਕ ਡਿਉਢੀ, ਤੇ ਵਿੱਚ ਗੱਡੀਆਂ ਵੀ ਜਿਹੜੀਆਂ ਨੇ ਉਹ ਗੱਡੀਆਂ ਵੀ ਵਿੱਚੋਂ ਆ ਰਹੀਆਂ ਨੇ ਬਾਹਰ। ਗੱਡੀਆਂ ਦੇ ਵੀ ਕੁਛ ਜਿਹੜੇ VIP ਨੇ ਉਹ ਜਾ ਸਕਦੇ ਨੇ। ਇਹ ਡਿਉਢੀ ਨੰਬਰ 2। ਤੇ ਚਾਰ ਚਫੇਰੇ ਨਾ ਬਾਲਕਨੀਆਂ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਲੱਕੜ ਦੀਆਂ ਜਿਹੜੀਆਂ ਚਾਰ ਚਫੇਰੇ ਬਣੀਆਂ ਸੀਗੀਆਂ। ਤੇ ਇੱਥੇ ਕਿਸੇ ਟਾਈਮ ਤੇ ਸੈਨਿਕ ਬੈਠਦੇ ਹੋਣਗੇ। ਇਹ ਵੀ ਦਰਵਾਜ਼ਾ ਉਸੇ ਤਰ੍ਹਾਂ ਦਾ ਹੀ ਆ। ਜਲਦੀ ਥੋੜ੍ਹੀ ਜਿਹੀ ਮੈਂ ਜਾ ਰਿਹਾ ਕਿਉਂਕਿ 4:30 ਵਜੇ ਐਂਟਰੀ ਬੰਦ ਹੋ ਜਾਣੀ ਆ, ਤੇ ਅਸੀਂ ਉਸ ਤੋਂ ਪਹਿਲੇ ਇਸ ਕਿਲ੍ਹੇ ਦੇ ਵਿੱਚ ਐਂਟਰ ਕਰਨਾ। ਤੇ ਇੱਕ ਇਹ ਡਿਉਢੀ ਆ ਤੇ ਇੱਧਰੋਂ ਐਂਟਰੀ ਨਹੀਂ ਆ, ਐਂਟਰੀ ਇਸ ਪਾਸੇ ਆ। ਇਹ ਆ ਜੀ ਐਂਟਰੀ। ਇਹ ਹੈ ਜੀ ਜੂਨਾਗੜ੍ਹ ਕਿਲ੍ਹਾ ਤੇ bikaner ਦੇ ਵਿੱਚ ਪੈਂਦਾ ਹੈ। ਤੇ ਇਹ ਰਾਜਾ ਰਾਏ ਸਿੰਘ ਦੁਆਰਾ 1589 ਤੇ 1593 ਦੇ ਵਿਚਕਾਰ ਬਣਾਇਆ ਗਿਆ ਸੀ। ਇਸ ਦੀ ਨੀਂਹ ਰਾਓ ਬੀਕਾ ਨੇ 1478 ਵਿੱਚ ਰੱਖੀ ਸੀ। ਇਸ ਕਿਲ੍ਹੇ ਦੀ ਉਸਾਰੀ ਦੀ ਨਿਗਰਾਨੀ ਰਾਜਾ ਰਾਏ ਸਿੰਘ ਦੇ ਪ੍ਰਧਾਨ ਮੰਤਰੀ ਕਰਨ ਚੰਦ ਦੁਆਰਾ ਕੀਤੀ ਗਈ ਸੀ। ਇਹ ਪਹਾੜੀ ਦੀ ਚੋਟੀ ਦੀ ਬਜਾਏ ਮੈਦਾਨ ਤੇ ਬਣੇ ਕਿਲ੍ਹੇ ਦੀ ਇੱਕ ਦੁਰਲੱਭ ਉਦਾਹਰਨ ਹੈ। 20ਵੀਂ ਸਦੀ ਦੇ ਸ਼ੁਰੂ ਵਿੱਚ ਇਸ ਦਾ ਨਾਮ ਜੂਨਾਗੜ੍ਹ ਕਿਲ੍ਹਾ ਰੱਖਣ ਤੋਂ ਪਹਿਲਾਂ ਕਿਲ੍ਹਾ ਅਸਲ ਵਿੱਚ ਚਿੰਤਾਮਣੀ ਦੁਰਗ ਵਜੋਂ ਜਾਣਿਆ ਜਾਂਦਾ ਸੀਗਾ। ਇਹ ਹੈ ਜੀ ਕਿਲ੍ਹੇ ਦਾ ਛੋਟਾ ਜਿਹਾ ਇਤਿਹਾਸ, ਤੁਹਾਨੂੰ ਦੱਸਣ ਦੀ ਤੇ ਕੋਸ਼ਿਸ਼ ਕੀਤੀ ਹੈ। ਇੱਧਰ ਵੀ ਦੇਖ ਲਓ ਤੁਸੀਂ, ਹਾਥੀ ਦੋਨੇ ਗੇਟਾਂ ਤੇ ਪਹਿਰੇਦਾਰ ਬਣੇ ਨੇ। ਇਸ ਪਾਸੇ ਇੱਕ ਮੰਦਿਰ ਆ ਜਿਹੜਾ, ਉਹ ਮੰਦਿਰ ਵੀ ਆ ਇੱਥੇ, ਤੇ ਮੰਦਿਰ ਦੇ ਵਿੱਚ ਗਣੇਸ਼ ਮੰਦਿਰ। ਇਸ ਪਾਸੇ ਕਰਨੀ ਮਾਤਾ ਮੰਦਿਰ, ਦੂਸਰੇ ਪਾਸੇ ਸਾਹਮਣੇ ਗਣੇਸ਼ ਜੀ ਮੰਦਿਰ, ਇਸ ਪਾਸੇ ਡਿਉਢੀ ਦੇ ਵਿੱਚ ਬਣਿਆ, ਮੱਥਾ ਟੇਕ ਰਹੇ ਨੇ। ਤੇ ਇਹ ਆ ਜੀ ਐਂਟਰੀ ਤੇ ਇਸ ਪਾਸੇ ਟਿਕਟ ਕਾਊਂਟਰ ਵੀ। ਪਹਿਲੇ ਟਿਕਟ ਲਈਏ ਤੇ ਫਿਰ ਅਸੀਂ ਅੱਗੇ ਚੱਲੀਏ। ਲਓ ਜੀ, ਆਵਾਜ਼ਾਂ ਮਾਰ ਰਹੇ ਸੀ ਕਿ ਜਲਦੀ ਆ ਜਾਓ, ਟਿਕਟ ਕਾਊਂਟਰ ਬੰਦ ਹੋ ਜਾਏਗੀ। ਤਾਂ ਟਿਕਟ ਐਂਟਰੀ ਜਿਹੜੀ ਆ ਉਹ ਵਿਦੇਸ਼ੀ 400 ਤੇ ਪਲੱਸ 200, 600। ਤੇ ਜਿਹੜੇ ਅਸੀਂ ਆ ਉਹ ਮੈਂ ਗਿੱਲ ਸਾਹਿਬ ਨੂੰ ਪੁੱਛਦਾ, ਉੱਦਾਂ ਤੇ ਲਿਖਿਆ ਵਾ 100, 50 ਤੇ 150। ਬਾਕੀ ਦੇਖਦੇ ਆ ਕਿੰਨੇ ਦੀ ਆ ਐਂਟਰੀ ਤੇ ਫਿਰ ਗੱਲ ਕਰਦੇ। ਇਹ ਆ ਗਈਆਂ ਜੀ ਦੋ ਟਿਕਟਾਂ, ਇੱਕ 50 ਰੁਪਏ ਦੀ ਤੇ ਇੱਕ 100 ਰੁਪਏ ਦੀ। ਇਹ ਦੋਨੇ ਟਿਕਟਾਂ ਜਿਹੜੀਆਂ ਨੇ ਇਹ 150 ਰੁਪਏ ਦੀਆਂ ਨੇ। ਤੇ ਬਾਕੀ ਗਾਈਡ ਇੱਥੋਂ 20-25 ਜਾਣੇ ਜਿੰਨੇ ਵੀ ਆ, ਉਹਨਾਂ ਦੇ ਨਾਲ ਗਾਈਡ ਜਾਏਗਾ। ਕਿਉਂ ਗਿੱਲ ਸਾਹਿਬ?
ਬਿਲਕੁਲ।
ਗਾਈਡ ਵੀ ਕਹਿੰਦੇ ਨਾਲ ਜਾਏਗਾ। ਤੇ ਕਿਲ੍ਹੇ ਦਾ ਜਿਹੜਾ ਰੰਗ ਆ ਨਾ, ਉਹ ਗਿੱਲ ਸਾਹਿਬ ਤੁਹਾਡੇ ਨਾਲ ਬਿਲਕੁਲ ਮਿਲਦਾ ਪਿਆ ਜੀ, ਮੈਚ ਕਰਦਾ ਪਿਆ ਤੁਹਾਡੀ ਟੀ-ਸ਼ਰਟ ਤੇ ਪੱਗ ਦੇ ਨਾਲ।
ਕਿਲ੍ਹੇ ਦੀ ਮੈਚਿੰਗ ਪੂਰੀ।
ਲਓ ਜੀ, ਇੰਨੇ ਕੁ ਜਾਣੇ ਅਸੀਂ ਲਾਸਟ ਆ, ਦੇਖ ਲਓ ਤੁਸੀਂ। ਤੇ ਇੰਨੇ ਕੁ ਜਾਣਿਆਂ ਦੇ ਨਾਲ ਗਾਈਡ ਸਾਡੇ ਨਾਲ ਚੱਲੇਗਾ। ਤੇ ਇੱਥੋਂ ਸ਼ੁਰੂਆਤ ਹੋ ਗਈ ਸਾਰੀ ਸਾਡੀ। ਲਓ ਜੀ, ਇੱਥੋਂ ਹੋ ਗਈ ਸਾਡੀ ਐਂਟਰੀ ਸ਼ੁਰੂ। ਤੇ ਇਹ ਵੀ ਦੇਖੋ, ਇਹ ਉੱਚੀਆਂ ਨੇ, ਇਹ ਜਿਹੜੀ ਜਿੱਥੇ ਮੇਰਾ ਪੈਰ ਆ, ਹਰ ਚੜ੍ਹਾਈ ਆ ਤੇ ਹਰ ਇਹਦੇ ਉੱਤੇ ਪੈਰ ਦੀ ਲਾਂਘ ਜਿਹੜੀ ਅਸੀਂ ਭੋਰਦੇ ਆ ਨਾ, ਲਾਂਘ ਭਰਦੇ ਆ, ਉਹਦੇ ਉੱਤੇ ਇਹ ਬਣਿਆ ਹੋਇਆ ਵਾ ਤੇ ਤੁਸੀਂ ਡਿੱਗਣ ਦਾ ਖਤਰਾ ਬਹੁਤ ਘੱਟ ਆ। ਤੇ ਜੇ ਤੇਜ਼ ਉਤਰੋਗੇ ਤੇ ਠੇਡਾ ਵੀ ਲੱਗ ਸਕਦਾ ਇਹਦੇ ਨਾਲ। ਤੇ ਇਹ ਹੁਣ ਇੱਧਰੋਂ ਇੱਥੋਂ ਸਾਨੂੰ ਚੜ੍ਹ ਕੇ ਉੱਪਰ ਦੇ ਇੱਥੇ ਟਿਕਟ ਚੈੱਕ ਹੋਏਗੀ ਤੇ ਨਾਲ ਹੀ ਗਾਈਡ ਮਿਲੇਗਾ। ਇਹ ਹੈ ਜੀ ਰਾਜੇ ਦੀ ਫੋਟੋ ਉਸ ਟਾਈਮ ਦੀ। ਤੇ ਇਹ ਉਹਨਾਂ ਦੀ ਜਿਹੜੀ ਬੇਟੀ ਆ, ਅੱਜ ਕਹਿੰਦੇ ਨੇ ਇਹ MLA ਆ ਬੀਕਾਨੇਰ ਦੀ। ਤੇ ਇਸ ਪਾਸੇ ਤੁਸੀਂ ਦੇਖ ਲਓ, ਇਹ ਦੇਖੋ, ਇਹਨਾਂ ਦਾ ਇਹ ਨਿਸ਼ਾਨ ਵੀ ਹੈ ਇੱਧਰ। ਤੇ ਇਹ ਰਾਜ ਘਰਾਣੇ ਦੀ ਜਿਹੜੇ ਉਸ ਟਾਈਮ ਦੀ ਆ, ਇਹ ਤਖਤ ਨੇ। ਤੇ ਇਸ ਪਾਸੇ ਵੀ ਦੇਖ ਲਓ ਤੁਸੀਂ, ਇਹ ਸਾਰਾ ਕੁਝ ਬੈਠਣ ਲਈ ਫਰਨੀਚਰ ਜਿਹੜਾ ਉਸ ਸਮੇਂ ਦਾ ਸੀਗਾ। ਤੇ ਇੱਧਰ ਵੀ ਦੇਖ ਲਓ ਤੁਸੀਂ, ਪਲੇਨ, ਉਸ ਟਾਈਮ ਦਾ ਪਲੇਨ ਖਿਲਾਰਿਆ ਹੋਇਆ ਵਾ। ਅੰਦਰ ਹਨੇਰਾ ਹੋਣ ਕਰਕੇ ਜਿਹੜੀ ਆ ਉਹ ਵੀਡੀਓ ਕੋਈ ਐਡੀ ਵਧੀਆ ਨਹੀਂ ਆ ਰਹੀ। ਤੇ ਇਹ ਸਾਰਾ ਕੁਝ ਜਿਹੜਾ ਵਾ ਇੱਥੇ ਬਣਿਆ ਵਾ ਅੰਦਰ। ਬਾਕੀ ਇਸ ਕਿਲ੍ਹੇ ਦਾ ਕੀ ਇਤਿਹਾਸ ਆ, ਉਹ ਮੈਂ ਤੁਹਾਨੂੰ ਬਾਅਦ ਵਿੱਚ ਬਾਹਰ ਜਾ ਕੇ ਜਿਹੜਾ ਉਹ ਸਾਰਾ ਕੁਝ ਤੁਹਾਨੂੰ ਤਸੱਲੀ ਨਾਲ ਮੈਂ ਦੱਸੂਗਾ। ਇਹ ਦੇਖੋ, ਜਿਸ ਤਰ੍ਹਾਂ ਪਾਲਕੀਆਂ, ਬੱਗੀਆਂ ਚੁੱਕਣ ਵਾਸਤੇ ਪਾਲਕੀਆਂ ਜਿਹੜੀਆਂ ਦੋਨੇ ਪਾਸਿਓਂ, ਇੱਧਰੋਂ ਵੀ ਫੜਨ ਵਾਸਤੇ ਤੇ ਇੱਧਰੋਂ ਵੀ ਇਹ ਪਾਲਕੀ ਆ। ਇਹ ਉਸ ਟਾਈਮ ਦੇ ਜਿਹੜੇ ਆ ਹਥਿਆਰ। ਤੇ ਇਸ ਪਾਸੇ ਵੀ ਇਹ ਵੀ ਦੇਖ ਲਓ ਤੁਸੀਂ, ਪਾਲਕੀ ਉਸ ਟਾਈਮ ਦੀਆਂ।
ਇਹ ਵੀ ਜਿਹੜੀ ਉਹ ਚੀਜ਼ ਹੀ ਬਣੀਆਂ ਨੇ ਰਾਜੇ ਮਹਾਰਾਜੇ ਜਿਹੜੇ ਆ ਇਹਨਾਂ 'ਚ ਉਸ ਵੇਲੇ। ਅੱਜ ਜਿਸ ਤਰ੍ਹਾਂ ਡੋਲੀ ਆ, ਇਹ ਡੋਲੀ, ਤੇ ਇਸ ਪਾਸੇ ਜਿਹੜਾ ਪੁਰਾਣੇ ਅੰਗਰੇਜ਼ਾਂ ਦੇ ਵੇਲੇ ਦੇ ਜਿਹੜੇ ਆ ਉਹ ਬੱਗੀਆਂ ਹੁੰਦੀਆਂ ਸੀਗੀਆਂ, ਦੋ ਘੋੜੇ ਦੇ ਅੱਗੇ ਲੱਗਦੇ ਸੀਗੇ ਉਸ ਟਾਈਮ ਤੇ। ਤੇ ਇਸ ਪਾਸੇ ਵੀ ਜਿਹੜਾ ਵਾ ਜਹਾਜ਼ ਲੱਗਾ ਹੋਇਆ ਤੇ ਹੋਰ ਪੁਰਾਣੀਆਂ ਉਹਨਾਂ ਦੀਆਂ ਜਿਹੜੀਆਂ ਨੇ ਰਾਜੇ ਵੇਲੇ ਦੀਆਂ ਘੋੜ ਸਵਾਰ ਜਾਂ ਰਕਾਬਾਂ ਜਾਂ ਹਰ ਚੀਜ਼ ਜਿਹੜੀ ਇੱਥੇ ਇਹਦੇ ਵਿੱਚ ਸ਼ੀਸ਼ਿਆਂ 'ਚ ਬਣਾ ਕੇ ਰੱਖੀ ਹੋਈ ਆ। ਤੇ ਇਸ ਪਾਸੇ ਵੀ ਦੇਖ ਲਓ ਤੁਸੀਂ, ਇਹ ਇੱਕ ਡੋਲੀ।
है चांद का
ਗੰਗਾ ਸਿੰਘ ਕੀ ਲੜਕੀ।
शिव कुमारी जो कोटे की राजमाता रही। ये गंगा सिंह बचपन का फोटो अपने बड़े भाई की गोद में गंगा सिंह की। ये दूसरी बेटी चांद का 16 साल की में खत्म। गंगा सिंह जी 8 साल के राज्य अभिषेक हो गया।
ਇਹ ਹੈ ਜੀ ਮਹਾਰਾਜ ਗੰਗਾ ਸਿੰਘ ਦੀ ਜਦੋਂ ਰਾਜ ਅਭਿਸ਼ੇਕ ਹੋਇਆ।
पगड़ी है माधव स्वादी की बर्बादी।
अच्छा, शादी की पगड़ी है ये।
ਇਹ ਰਾਜਿਆਂ ਦੀਆਂ ਵਿਆਹ ਦੀਆਂ ਪਗੜੀਆਂ ਰੱਖੀਆਂ ਜੀ ਰਾਜਿਆਂ ਦੀਆਂ, ਤੇ ਦੇਖ ਸਕਦੇ ਹੋ ਤੁਸੀਂ।
उदयपुर के राजा भोपाल सिंह जी, भगवत ਸਿੰਘ ਜੀ महाराजा इसके।
ਇਹ ਹੈ ਜੀ ਰਾਜਾ ਸਾਧੂ ਸਿੰਘ ਤੇ ਰਾਜਾ ਗੰਗਾ ਸਿੰਘ।
ਤੇ ਇਹ ਮਹਾਰਾਜਾ
पाटियाला फर्स्ट वड़वानी कूच विहार पटियाला भूपेंद्र सिंह।
भूपेंद्र सिंह मेरे को
365 रानी, एक लड़का, 400।
मैं वहीं का रहने वाला हूँ।
महाराजा गंगा सिंह।
महाराजा पटियाला।
सर प्रताप सिंह गुजरात के राजा।
ਹਾਂ।
ये ट्रेन लेके आए जोधपुर bikaner.
जोधपुर bikaner ट्रेन।
ਇਹ ਜਦੋਂ ਟ੍ਰੇਨ ਲੈ ਕੇ ਆਈ ਕਹਿੰਦੇ।
ट्रेन आई है।
ਗਾਈਡ ਸਾਰਾ ਕੁਝ ਦੱਸੀ ਜਾਂਦੇ ਨੇ। ਇਹ ਰਾਇਲ ਫੈਮਿਲੀ ਫਰਨੀਚਰ ਦੇਖ ਲਓ ਤੁਸੀਂ, ਕਿੰਨਾ ਸੋਹਣਾ ਫਰਨੀਚਰ ਹੈ।
गंगा सिंह जी क्या मुझसे बड़ी लगते हैं, या जिस कुत्ते मुझसे ऊपर सूप अंदर आप।
ਅੱਛਾ, ਵਾਹ ਵੀ।
जिनकी मुच्छें बड़ी है उनको बताना।
ਹਾਂ।
मुच्छें गायब।
ਹਾਂ ਹਾਂ ਇਹ ਹੈ ਜੀ
ये गंगा सिंह की मुच्छें हैं।
ਗੰਗਾ ਸਿੰਘ ਦੀਆਂ ਮੁੱਛਾਂ ਨੇ।
गंगा सिंह की।
ਇਹ ਹੈ ਜੀ ਜਿਹੜਾ ਚਮਚਾ ਪਿਆ ਨਾ, ਕਹਿੰਦੇ ਇਹਦੇ ਨਾਲ ਮਹਾਰਾਜ ਗੰਗਾ ਸਿੰਘ ਮੁੱਛਾਂ ਆਪਣੀਆਂ ਨੂੰ ਸਵਾਰਦਾ ਹੁੰਦਾ ਸੀਗਾ।
ये जो सरदार
ਤੇ ਉਸ ਪਾਸੇ ਦੇਖੋ ਤੁਸੀਂ।
गंगा सिंह जेड़ी।
ਹਾਂਜੀ।
ये आप जेड़ी।
ਸਾਰੀਆਂ ਯੂਨੀਫਾਰਮ ਜਿੰਨੀਆਂ ਵੀ ਨੇ ਉਸ ਟਾਈਮ ਦੇ ਰਾਜਿਆਂ ਦੀਆਂ, ਤੇ ਇਹ ਮਹਾਰਾਜ ਗੰਗਾ ਸਿੰਘ ਦੀ ਫੋਟੋ ਆ। ਤੇ ਇਸ ਪਾਸੇ ਵੀ ਦੇਖ ਲਓ ਤੁਸੀਂ, ਇਹ ਸਾਰੇ ਉਸ ਸਮੇਂ ਦੇ ਸਾਰੇ ਨਿਸ਼ਾਨ ਨੇ।
वादा पहला गोलमेज सम्मेलन लंदन की।
ਇਹ ਹੈ ਜੀ ਇੰਗਲੈਂਡ ਦੀ ਰਾਣੀ, ਉਹਦੀ ਫੋਟੋ ਆ।
ये पिछली टेबल लेटर चश्मा, डायरी, कंपास, घड़ी, फाइल बॉक्स,
ਡਾਇਰੀਆਂ ਵਗੈਰਾ ਲਿਖਣਾ ਪੜ੍ਹਨ ਦਾ ਕੰਮ
ਇਹ ਲਿਖਣ ਪੜ੍ਹਨ ਵਾਲਾ ਕੰਮ ਜਿਹੜਾ, ਡਾਇਰੀਆਂ ਡੂਰੀਆਂ, ਪੈਨ, ਸਾਰਾ ਲਿਖਣ ਪੜ੍ਹਨ ਵਾਲਾ ਕੰਮ ਉਸ ਸਮੇਂ ਦਾ।
ड्रेसेज है, पहला ये मेडल दिया दिल्ली दरबार। इसके आदेश कर दिया मैं।
ਇਹ ਵੀ ਦੇਖ ਲਓ ਇੱਧਰ, ਇਹ ਵੀ ਇਸ ਪਾਸੇ ਦੇਖ ਲਓ ਤੁਸੀਂ ਸਾਰਾ। ਇਸ ਪਾਸੇ ਕੋਈ ਡਾਂਸਿੰਗ ਕਰਕੇ ਹੁੰਦਾ ਹੋਏਗਾ ਉਸ ਸਮੇਂ 'ਚ। ਉੱਪਰ ਜਿਹੜੀਆਂ ਉਹ ਰਾਣੀਆਂ ਬੈਠਦੀਆਂ ਸੀਗੀਆਂ ਉੱਪਰ, ਇਹ ਉਹ ਚੀਜ਼ ਬਣੀ ਹੋਈ ਆ। ਤੇ ਇੱਥੇ ਕੋਈ ਦਰਬਾਰ ਲੱਗਦਾ ਹੋਏਗਾ ਉਸ ਸਮੇਂ ਦੇ ਵਿੱਚ। ਕਿੰਨਾ ਸੋਹਣਾ ਜਿਹੜਾ ਵਾ ਇਹ ਮਾਹੌਲ ਬਣਿਆ ਹੋਇਆ ਵਾ। ਇਸ ਸਮੇਂ ਵੀ ਦੇਖੋ ਤੁਸੀਂ ਕਿੰਨਾ ਸੋਹਣਾ ਕਿਲ੍ਹਾ ਜਿਹੜਾ ਇਹ ਲੱਗ ਰਿਹਾ ਵਾ। ਤੇ ਗਾਈਡ ਸਾਰਾ ਸਾਨੂੰ ਥੋੜ੍ਹਾ ਥੋੜ੍ਹਾ ਦੱਸ ਰਿਹਾ ਵਾ, ਬਾਕੀ ਜਿੰਨਾ ਉਹ ਦੱਸ ਰਿਹਾ ਵਾ ਓਨਾ ਹੀ ਤੁਹਾਨੂੰ ਦੱਸ ਦਿੰਦੇ ਆ। ਇਹਨਾਂ ਬਾਰੇ ਵੀ ਕੁਛ ਦੱਸਿਆ ਪਰ ਪਤਾ ਨਹੀਂ ਜਾਣਕਾਰੀ ਲੱਗੀ, ਹਿੰਦੀ ਸਮਝ ਨਹੀਂ ਕੋਈ ਇੰਨੀ ਆਉਂਦੀ ਗਾਈਡ ਦੀ। ਤੇ ਇਸ ਪਾਸੇ ਵੀ ਦੇਖੋ ਤੁਸੀਂ ਜਿਸ ਤਰ੍ਹਾਂ ਲੋਹੇ ਦੇ ਦਰਵਾਜ਼ੇ ਉਸ ਸਮੇਂ ਦੇ ਲੱਗੇ ਹੋਏ ਨੇ ਸਾਰੇ। ਲਓ ਜੀ, ਇੱਥੇ ਰਾਜਾ ਜਿਹੜਾ ਸੀ ਉਸ ਸਮੇਂ ਬੈਠਦਾ ਰਿਹਾ ਜੀ। ਇਹ ਦੇਖੋ ਰਾਜੇ ਦਾ ਤਖਤ, ਇਹ ਤਖਤ ਆ ਰਾਜੇ ਦਾ, ਤੇ ਇਹਦੇ ਨਾਲ ਵਜ਼ੀਰ ਬੈਠਦੇ ਹੋਣਗੇ, ਤੇ ਵਜ਼ੀਰ ਜਾਂ ਹੋਰ ਜਿੰਨੇ ਵੀ ਅਹੁਦੇਦਾਰ ਹੋਣਗੇ ਇਹ ਕੁਰਸੀਆਂ ਦੇ ਉੱਪਰ ਉਸ ਸਮੇਂ ਬੈਠਦੇ ਹੋਣਗੇ।
ਰਾਜੇ ਦਾ, ਤੇ ਇੱਧਰ ਨਾਲ ਦੇ ਛੋਟੇ ਅਹੁਦੇਦਾਰ ਬੈਠਦੇ ਸੀ।
ਤੇ ਇਹ ਦੇਖੋ ਕਿੰਨਾ ਵਧੀਆ ਹਾਲ ਆ ਜਿਹੜਾ ਉਹ ਬਣਿਆ ਹੋਇਆ ਵਾ। ਤੇ ਇੱਥੇ ਰਾਜੇ ਦਾ ਹੁਕਮ ਚੱਲਦਾ ਸੀਗਾ ਉਹ ਕਿਸੇ ਸਮੇਂ। ਇਹ ਦੇਖੋ ਇੱਧਰ ਹਰ ਤਰ੍ਹਾਂ ਦਾ ਤੀਰ, ਵੱਡਾ ਵੀ ਛੋਟੇ, ਇਹ ਛੋਟੇ ਤੀਰ ਨੇ ਉੱਪਰ, ਇਹ ਥੱਲੇ ਵੱਡੇ ਤੀਰ ਨੇ। ਤੇ ਇਹ ਕਮਾਨ, ਦੋ ਕਮਾਨ ਨੇ, ਇੱਕ ਇੱਧਰ ਕਮਾਨ, ਇੱਕ ਇਸ ਪਾਸੇ ਕਮਾਨ। ਤੇ ਇਹ ਵੀ ਦੇਖੋ ਇਹ ਕਮਾਨ ਲੋਹੇ ਦਾ। ਤੇ ਇਹ ਦੇਖੋ ਜੀ, ਇਹ ਸਾਰੇ ਸ਼ਸਤਰ ਨੇ। ਤੇ ਇਹ ਦੇਖੋ ਜਿਸ ਤਰ੍ਹਾਂ ਇਹ ਸ਼ਸਤਰ ਉੱਪਰ ਬੱਕਰੇ ਦਾ ਮੂੰਹ ਬਣਾਇਆ ਹੋਇਆ ਵਾ, ਦੇਖੋ ਕਿੰਨੀ ਸੋਹਣੀ ਜਿਹੜੇ ਆ ਸਾਰੇ ਦੇ ਸਾਰੇ। ਇਹ ਵੀ ਦੇਖੋ ਹਾਥੀ ਦੰਦ ਤੋਂ ਤਿਆਰ ਹੋਏ ਨੇ ਸਾਰੇ ਇਹ, ਉਸ ਸਮੇਂ ਦੀਆਂ ਇਹ ਚੀਜ਼ਾਂ ਨੇ ਸਾਰੀਆਂ। ਇਸ ਪਾਸੇ ਦੇਖ ਲਓ ਤੁਸੀਂ, ਇਹ ਵੀ ਜਿਸ ਤਰ੍ਹਾਂ ਛੋਟੇ ਸ਼ਸਤਰ, ਕੁਹਾੜੀਆਂ ਹੋ ਗਈਆਂ ਜਾਂ ਢਾਲ ਹੋ ਗਈ, ਇਹ ਸਾਰੇ ਸ਼ਸਤਰ ਇਹ ਵੀ ਜਿਹੜੇ ਆ ਬਹੁਤ ਸੋਹਣੇ ਬਣਾਏ ਹੋਏ ਨੇ। ਹਥੌੜੀ ਟਾਈਪ ਆ ਇਹ ਵਾਲਾ, ਬੜੇ ਸੋਹਣੇ ਨੇ ਉਸ ਟਾਈਮ ਦੇ ਰਾਜਿਆਂ ਦੇ ਸ਼ਸਤਰ ਜਿਹੜੇ ਅੱਜ ਵੀ ਇੱਥੇ ਰੱਖੇ ਹੋਏ ਨੇ। ਇਹ ਵੀ ਦੇਖੋ ਇੱਧਰ ਛੋਟੀ ਛੋਟੀ ਤਲਵਾਰ, ਵੱਡੀ ਤਲਵਾਰ, ਦੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਨੇ। ਮੈਂ ਲਾਗੋਂ ਕਰਕੇ ਜ਼ੂਮ ਕਰਕੇ ਥੋੜ੍ਹਾ ਜਿਹਾ ਦਿਖਾ ਦਿੰਦਾ ਵਾਂ, ਕਿੰਨੀਆਂ ਸੋਹਣੀਆਂ ਚੀਜ਼ਾਂ ਨੇ ਜਿਹੜੀਆਂ ਦੇਖਣ ਵਾਲੀਆਂ ਨੇ ਸਾਰੀਆਂ। ਇਹ ਦੇਖ ਲਓ। ਤੇ ਇਸ ਪਾਸੇ ਆ ਜਾਓ ਤੁਸੀਂ, ਇਸ ਪਾਸੇ ਇਹ ਪੋਸ਼ਾਕ ਆ, ਸ਼ਾਹੀ ਪੋਸ਼ਾਕ। ਤੇ ਇਸ ਪਾਸੇ ਆ ਜਾਓ ਜੀ, ਉਸ ਟਾਈਮ ਦੇ ਢਾਲ ਦਾ ਕੰਮ ਕਰਦੇ ਸੀਗੇ, ਜਿਸ ਤਰ੍ਹਾਂ ਜੰਗ ਦੇ ਵਿੱਚ ਛਾਤੀ ਦੇ ਉੱਤੇ ਵਾਰ ਰੋਕਣ ਲਈ, ਬਾਹਾਂ ਦੇ ਉੱਤੇ ਰੋਕਣ ਲਈ ਵਾਰ, ਤੇ ਸਿਰ ਦੇ ਉੱਤੇ ਹੈਲਮਟ ਵਾਂਗ ਇਹ ਪੈ ਜਾਂਦਾ ਸੀਗਾ, ਇਹ ਵੀ ਹੈਲਮਟ ਵਾਂਗ ਪੈਂਦਾ ਸੀਗਾ। ਤੇ ਇਹ ਹੱਥਾਂ ਦੇ ਉੱਤੇ ਜਿਸ ਤਰ੍ਹਾਂ ਤਲਵਾਰ ਫੜ ਕੇ ਉੱਤੋਂ ਦੀ ਬਾਹਾਂ ਤੋਂ ਪਾ ਕੇ, ਇਹ ਵੀ ਜਿਹੜਾ ਬਹੁਤ ਤਗੜੀ ਚੀਜ਼ ਹੈ। ਇਹ ਵੀ ਜਿਸ ਤਰ੍ਹਾਂ ਲੋਹੇ ਦਾ ਬਣਿਆ ਹੋਇਆ ਵਾ, ਇਹ ਵੀ ਇੱਧਰ ਜੰਗ ਦੇ ਵਿੱਚ ਲੜਨ ਵਾਸਤੇ ਬਹੁਤ ਤਗੜੀ ਚੀਜ਼ ਸੀ। ਸ਼ਸਤਰ, ਇਹ ਸਾਰੇ ਸ਼ਸਤਰ ਨੇ। ਤੇ ਉੱਧਰ ਵੀ ਗਾਈਡ ਕਾਹਲਾ ਪਿਆ ਵਾ, ਗਾਈਡ ਕਹਿ ਰਿਹਾ ਕਿ ਜਲਦੀ ਆਓ। ਇਹ ਵੀ ਸਾਰੇ ਸ਼ਸਤਰ।
ਕਿੰਨੀ ਸੋਹਣੀ ਚੀਜ਼ ਹੈ ਇਹ ਵੀ, ਕਟਾਰਾਂ।
ਸੋਹਣੀ ਚੀਜ਼ ਨੇ, ਕਟਾਰਾਂ, ਢਾਲਾਂ ਤੁਸੀਂ ਦੇਖ ਰਹੇ ਹੋ।
ਇਹ ਕਟਾਰਾਂ ਬਣੀਆਂ ਹੋਈਆਂ ਨੇ ਕਿੰਨੀਆਂ ਸੋਹਣੀਆਂ। ਇਹ ਦੇਖੋ, ਜਿਹੜੇ ਤੇ ਇਸ ਚੀਜ਼ ਦੇ ਜਾਣਕਾਰ ਨੇ ਉਹ ਇਸ ਚੀਜ਼ ਨੂੰ ਦੇਖ ਕੇ ਪੂਰੇ ਖੁਸ਼ ਹੋ ਸਕਦੇ ਆ। ਇਹ ਕਟਾਰਾਂ ਜਿੰਨੀਆਂ ਵੀ ਨੇ, ਸਾਰੀਆਂ ਹੀ ਕਟਾਰਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਇਸ ਤੋਂ ਬਾਅਦ ਇੱਧਰ ਆ ਜਾਓ ਤੁਸੀਂ ਅੱਗੇ, ਤੇ ਇਹ ਵੀ ਦੇਖੋ ਤਲਵਾਰਾਂ, ਇਹ ਸ਼ਾਹੀ ਤਲਵਾਰਾਂ ਨੇ ਉਸ ਸਮੇਂ ਦੀਆਂ ਇਹ ਤਲਵਾਰਾਂ ਨੇ। ਤੇ ਇਹ ਵੀ ਸ਼ਸਤਰ ਜਿਹੜੇ ਆ ਕਿੰਨੇ ਸੋਹਣੇ ਸ਼ਸਤਰ ਨੇ ਇਹ ਵੀ। ਇਹ ਭਾਰੇ, ਕਾਫੀ ਭਾਰੇ ਨੇ ਇਹ ਸ਼ਸਤਰ। ਤੇ ਲਾਈਟ ਬੰਦ ਕਰਤੀ ਆ ਉਹਨਾਂ ਨਾਲੋਂ ਨਾਲ ਹੀ। ਇਹ ਸ਼ੀਸ਼ੇ ਆ ਗਏ ਜੀ, ਸ਼ਾਹੀ ਸ਼ੀਸ਼ੇ। ਤੇ ਇਸ ਪਾਸੇ ਆ ਗਏ ਇਹ ਵੱਡੀਆਂ ਜਿੱਦਾਂ ਬੰਦੂਕਾਂ ਹੋ ਗਈਆਂ, ਇਹ ਛੋਟੀਆਂ ਕਟਾਰਾਂ ਹੋ ਗਈਆਂ, ਲੱਕੜ ਦੀਆਂ ਮੁੱਠੀਆਂ ਵਾਲੀਆਂ ਛੋਟੀ ਬੰਦੂਕ ਹੋ ਗਈ। ਤੇ ਇਸ ਪਾਸੇ ਤੁਸੀਂ ਦੇਖ ਲਓ, ਇਹ ਵੀ ਲੰਬੀਆਂ ਬੰਦੂਕਾਂ, ਇੱਧਰ ਵੀ ਇਹ ਵੱਡੀਆਂ ਬੰਦੂਕਾਂ। ਇਹ ਸ਼ਾਹੀ ਸ਼ੀਸ਼ੇ ਤੇ ਤੁਸੀਂ ਦੇਖ ਲਓ, ਸ਼ੀਸ਼ੇ ਕਿੱਡੇ ਸੋਹਣੇ ਨੇ। ਇਹ ਇੱਕ ਉੱਧਰ ਵੀ ਤਿੰਨ ਲੱਗੇ ਹੋਏ ਨੇ, ਮਤਲਬ ਪੰਜ ਛੇ ਸ਼ੀਸ਼ੇ ਜਿਹੜੇ ਆ ਉਹ ਲੱਗੇ ਹੋਏ ਨੇ। ਇਸ ਪਾਸੇ ਵੀ ਦੇਖ ਲਓ, ਇਹ ਸਾਰੀਆਂ ਉਸ ਸਮੇਂ ਦੀਆਂ ਇਹ ਬੰਦੂਕਾਂ ਨੇ। ਇਹ ਵੀ ਵੇਖ ਲਓ ਇੱਧਰ ਵੀ, ਇਹ ਵੀ ਇਸ ਪਾਸੇ ਵੀ ਦੇਖ ਲਓ ਤੁਸੀਂ, ਇਹ ਸਭ ਬੰਦੂਕਾਂ ਜਿਹੜੀਆਂ ਨੇ, ਤਲਵਾਰਾਂ ਦੇਖ ਲਓ ਤੁਸੀਂ ਕਿੱਡੀਆਂ ਤਕੜੀਆਂ। ਇਹ ਦੇਖੋ ਕਿੱਡੀ ਭਾਰੀ ਹੈ, ਬਹੁਤ ਭਾਰੀ ਹੈ। ਤੇ ਫੜਨ ਦਾ ਇਹਦਾ ਤਰੀਕਾ ਦੇਖ ਲਓ ਤੁਸੀਂ, ਕੁੰਡਾ ਇਹ ਜਿਸ ਤਰ੍ਹਾਂ ਜੀ ਪੰਜਾਬੀ 'ਚ ਜਿਸ ਤਰ੍ਹਾਂ ਕੁਹਾੜੀ ਕਹਿ ਦਿੰਦੇ ਹਾਂ ਇਹਨੂੰ ਅਸੀਂ। ਇਹ ਅੱਗੇ ਬੰਦੂਕਾਂ ਆ ਗਈਆਂ, ਢਾਲਾਂ ਆ ਗਈਆਂ। ਇਹ ਢਾਲ ਕਿੱਡੀ ਵੱਡੀ ਹੈ। ਇਹ ਮਹਾਰਾਜਾ ਸਨੂਪ ਸਿੰਘ ਜੀ ਦੀ ਹੈ। ਆਹ ਜਿਹੜੀ ਗੰਨ ਦੇਖ ਲਓ ਤੁਸੀਂ, ਕਹਿੰਦੇ ਵੀ ਇਹਨੂੰ ਊਠ ਦੇ ਉੱਤੇ ਰੱਖ ਕੇ ਤੇ ਫੇਰ ਚਲਾਇਆ ਜਾਂਦਾ ਸੀਗਾ ਇਸ ਗੰਨ ਨੂੰ। ਐਡੀ ਵੱਡੀ ਹੈ, ਭਾਰੀ ਹੈ। ਤੇ ਇਹ ਵੀ ਤਲਵਾਰਾਂ ਦੇਖ ਲਓ ਉਸ ਸਮੇਂ ਦੀਆਂ ਸ਼ਾਹੀ ਤਲਵਾਰਾਂ। ਇਸ ਪਾਸੇ ਵੀ ਕੁਛ ਛੋਟੀਆਂ ਤਲਵਾਰਾਂ ਨੇ ਇਹਦੇ ਵਿੱਚ। ਇਸ ਪਾਸੇ ਵੀ, ਅਗਲੇ ਪਾਸੇ ਵੀ ਤਲਵਾਰਾਂ ਜ਼ਿਆਦਾ ਨੇ। ਆਹ ਕਟਾਰਾਂ ਹੋ ਗਈਆਂ, ਇਹ ਕਿੰਨੇ ਤਰ੍ਹਾਂ ਦੀਆਂ ਕਟਾਰਾਂ ਨੇ। ਤੇ ਇਹ ਵੀ ਦੇਖੋ, ਇਹ ਬੰਦੂਕਾਂ ਜਿਹਨੂੰ ਆਪਾਂ, ਬਹੁਤ ਭਾਰੀ ਬੰਦੂਕ ਆ ਤੇ ਪਿੱਛੇ ਵੱਟ ਲੱਗਾ, ਅੱਗੇ ਭਾਰੀ ਦੇਖੋ ਕਿੰਨੀ ਹੈ। ਆਹ ਜਿਹੜੀ ਟਾਇਲ ਤੁਸੀਂ ਦੇਖ ਰਹੇ ਹੋ, ਇਹ ਕਹਿੰਦੇ ਕਿ ਚਾਂਦੀ ਦੇ ਕੇ ਤੇ ਫਿਰ ਉਸ ਸਮੇਂ ਇਹ ਟਾਇਲ ਲਿਆਂਦੀ ਗਈ ਸੀ। ਤੇ ਇਸ ਪਾਸੇ ਵੀ ਦੇਖੋ ਤੁਸੀਂ, ਕਿੰਨਾ ਸੋਹਣਾ ਲੱਗ ਰਿਹਾ ਇਹ ਸਾਰਾ। ਇਧਰ ਉੱਪਰੋਂ ਦੇਖਿਆ ਸੀਗਾ ਅਸੀਂ ਉਸ ਪਾਸਿਓਂ, ਤੇ ਹੁਣ ਥੋੜ੍ਹਾ ਜਿਹਾ ਗਾਈਡ ਵੀ ਕਾਹਲਾ ਪਿਆ ਵਾ, ਅਸੀਂ ਚੱਲੀਏ। ਚਲੋ ਜੀ, ਇਹ ਕਰਨ ਮਹਿਲ ਚ ਆ ਗਏ ਹੁਣ ਅਸੀਂ। ਇਹ ਆ ਜੀ ਕਰਨ ਮਹਿਲ।
ਇਹ ਆ ਜੀ ਇੱਥੇ ਜਿਹੜੇ ਵੀ ਰਾਜੇ ਦਾ ਅਭਿਸ਼ੇਕ ਹੁੰਦਾ ਸੀ, ਰਾਜ ਅਭਿਸ਼ੇਕ ਇੱਥੇ ਹੁੰਦਾ ਸੀਗਾ। ਇਹ ਵੀ ਦੇਖੋ ਉੱਪਰ ਕਲਾਕਾਰੀ ਦੇਖੋ, ਬਹੁਤ ਮਹਿੰਗੀ ਕਲਾਕਾਰੀ ਹੈ ਕਹਿੰਦੇ ਵੀ ਉੱਪਰ ਜਿਹੜੀ ਹੈ। ਤੇ ਵੀਡੀਓ ਬਹੁਤ ਲੰਬੀ ਹੋ ਜਾਏਗੀ, ਹੁਣ ਬਾਹਰ ਨੂੰ ਚੱਲੀਏ। ਤੇ ਇਹ ਉੱਪਰ ਵੀ ਦੇਖ ਲਓ ਤੁਸੀਂ, ਸੋਨੇ ਦੀ ਸ਼ਿਲਪਕਾਰੀ ਜਿਹਨੂੰ ਕਿਹਾ ਜਾਂਦਾ ਵਾ, ਕਿੰਨੀ ਸੋਹਣੀ ਬਣਾਈ ਹੋਈ ਹੈ ਉੱਪਰ। ਤੇ ਇਹ ਦੇਖ ਲਓ ਤੁਸੀਂ, ਫਿਰ ਉੱਧਰ ਹੀ ਬਾਹਰ ਨਿਕਲ ਆਏ ਹਾਂ ਅਸੀਂ। ਇਹ ਦੇਖੋ ਥੱਲੇ ਪਾਣੀ ਭਰਿਆ ਹੁੰਦਾ ਸੀਗਾ, ਹੁਣ ਪਾਣੀ ਨਹੀਂ ਹੈਗਾ, ਨੀਲਾ ਪੇਂਟ, ਪਾਣੀ ਸੁੱਕਾ ਹੋਇਆ। ਕਿੰਨੀ ਸੋਹਣੀ ਚੀਜ਼ ਇਹ ਵੀ ਲੱਗ ਰਹੀ ਹੈ। ਇਹ ਹੈ ਜੀ ਕਰਨ ਮਹਿਲ ਤੇ ਉੱਪਰ ਦੇ ਅਨੂ ਮਹਿਲ, ਅਨੂ ਮਹਿਲ ਉੱਪਰ ਦੇਖੋ ਉਹ ਸੋਨੇ ਦੀ ਜਿਹੜੀ ਹੈ ਸ਼ਿਲਪਕਾਰੀ ਹੋਈ ਹੈ ਉੱਪਰ। ਤੇ ਇੱਧਰ ਆਉਣ ਲਈ ਵੀ ਅੰਦਰ ਜਿਹੜਾ ਵਾ ਕਬੂਤਰ ਤੱਕ ਨਹੀਂ ਅੰਦਰ ਆਉਣ ਦਿੰਦੇ, ਇਸ ਚੀਜ਼ ਨੂੰ ਸੰਭਾਲ ਕੇ ਰੱਖਿਆ ਵਾ। ਇਸ ਰਾਜੇ ਦੀਆਂ 16 ਰਾਣੀਆਂ ਸੀਗੀਆਂ। ਇਹ ਉੱਪਰ ਦੇਖ ਲਓ ਤੁਸੀਂ, ਇਹ ਰਾਣੀਆਂ ਵੱਖ-ਵੱਖ ਬੈਠਣ ਲਈ ਇਹਨਾਂ ਥਾਵਾਂ ਤੇ ਉੱਤੇ ਉੱਪਰ ਬਣਾਇਆ ਹੋਇਆ ਮਹਿਲ ਦੇ। ਤੇ ਇਸ ਪਾਸੇ ਵੀ ਹੁਣ ਅੰਦਰ ਦੇਖਦੇ ਹਾਂ ਕੀ ਹੈ। ਇਹ ਰਾਣੀ ਨਿਵਾਸ ਆ, ਇੱਧਰ ਰਾਣੀਆਂ ਦੇ ਨਿਵਾਸ ਅਸਥਾਨ ਸੀਗੇ। ਲਿਖਿਆ ਫੂਲ ਮਹਿਲ। ਇਹ ਦਰਵਾਜ਼ਾ ਦੇਖ ਲਓ ਕਿੰਨਾ ਸੋਹਣਾ ਇਹ ਵੀ। ਤੇ ਇਸ ਪਾਸੇ ਮਤਲਬ ਵੱਖ-ਵੱਖ ਮਹਿਲ ਲਿਖੇ ਹੋਏ ਆ। ਉਸ ਸਮੇਂ ਦੀ ਗਾਗਰ ਵੱਡੀ, ਬੁਝਾਈ ਦੇਗ, ਇਹਦਾ ਨਾਮ ਆ ਬੁਝਾਈ ਦੇਗ, ਭਮਰ ਢੋਲ, ਇਹ ਭਮਰ ਢੋਲ। ਇਹ ਹੈਗਾ ਜੀ ਮੁੰਜਾਈ ਦੇਗ, ਮੁੰਜਾਈ ਦੇਗ ਇਹਦਾ ਨਾਮ। ਥੋੜਾ ਜਲਦੀ ਕਰ ਰਹੇ ਹਾਂ ਕਿ ਕਿਲ੍ਹਾ ਬੰਦ ਹੋਣ ਦੀ ਤਿਆਰੀ 'ਚ ਆ। ਤੇ ਦਰਵਾਜ਼ੇ ਫੇਰ ਮੈਂ ਦਿਖਾਵਾਂ, ਬਹੁਤ ਸੋਹਣੇ ਦਰਵਾਜ਼ੇ ਲੱਗ ਰਹੇ ਆ ਵੀ। ਇਹ ਰਾਜਸਥਾਨ ਦਾ ਇੱਕ ਕਲਚਰ ਸੀਗਾ, ਹੁਣ ਵੀ ਇਹ ਕਲਚਰ ਜਿਹੜਾ ਅੱਗੋਂ ਜਿਹੜਾ ਸੰਭਾਲਿਆ ਹੋਇਆ ਵਾ ਇਸ ਚੀਜ਼ ਨੇ। ਇਹ ਜਿਹੜੀ ਚੀਜ਼ ਦੇਖ ਲਓ, ਇਹ ਪਿੱਤਲ ਦੇ ਉੱਤੇ ਸੋਨੇ ਦੀ ਝਾਲ ਜਿਹੜੀ ਆ ਦਿੱਤੀ ਹੋਈ ਹੈ, ਇਹ ਵੀ ਕਿੰਨੀ ਸੋਹਣੀ ਚੀਜ਼ ਹੈ। ਇਸ ਪਾਸੇ ਢਾਲਾਂ ਰਾਜਿਆਂ ਦੀਆਂ ਉਸ ਸਮੇਂ ਦੀਆਂ, ਤੇ ਸ਼ੰਖ, ਕਿਰਪਾਨਾਂ। ਇਸ ਪਾਸੇ ਇਹ ਆ ਜੀ ਰਾਜੇ ਦਾ ਦਰਬਾਰ। ਇਹ ਰਾਜੇ ਦਾ ਦਰਬਾਰ ਸੀਗਾ, ਇੱਥੇ ਲੱਗਦਾ ਸੀਗਾ ਦਰਬਾਰ। ਅਨੂ ਮਹਿਲ ਕਿੰਨਾ ਸੋਹਣਾ ਦਰਬਾਰ ਆ, ਉੱਪਰੋਂ ਵੀ ਕਿੰਨੀ ਸੋਹਣੀ ਆ ਕਲਾਕ੍ਰਿਤੀ, ਬਹੁਤ ਸੋਹਣਾ ਲੱਗ ਰਿਹਾ ਏ ਸਾਰਾ। ਤੇ ਇਹ ਵੀ ਦੇਖਣ ਵਾਲਾ ਕਿਲ੍ਹਾ ਬਈ ਅੰਦਰੋਂ, ਤੇ ਦੇਖਣਾ ਚਾਹੀਦਾ ਇਸ ਕਿਲ੍ਹੇ ਨੂੰ ਆ ਕੇ। ਚਲੋ ਜੀ, ਦੇਖ ਲਿਆ ਤੇ ਹੁਣ ਹੋਰ ਪਾਸੇ ਗਾਈਡ ਨੂੰ ਲੈ ਕੇ ਹੋਰ ਪਾਸੇ ਤੇ ਚੱਲੀਏ ਹੁਣ।
ਬਾਹਰੋਂ ਵੀ ਫੋਰਨ ਤੋਂ ਕਾਫੀ ਵੱਡਾ ਟ੍ਰਿਪ ਆ ਜਿਹੜਾ ਉਹ ਆਇਆ ਹੋਇਆ ਵਾ। ਇਹ ਆ ਜੀ ਬਾਦਲ ਮਹਿਲ, ਬਾਦਲ ਮਹਿਲ। ਇਹ ਆ ਜੀ ਕ੍ਰਿਸ਼ਨ ਭਗਵਾਨ ਦੀ ਫੋਟੋ ਲੱਗੀ ਹੋਈ ਹੈ ਤੇ ਇਹ ਆ ਗਿਆ ਜੀ ਰਾਮ ਔਰ ਸੀਤਾ ਦੀ ਮੂਰਤੀ। ਤੇ ਬਹੁਤ ਸੋਹਣਾ ਅੰਦਰ ਵੀ ਨਾ, ਬਹੁਤ ਸੋਹਣੀ ਚੀਜ਼ ਬਣਾਈ ਹੈ ਇਸ ਅੰਦਰ ਵੀ। ਚਲੋ ਜੀ, ਅਨੂ ਮਹਿਲ ਵੀ ਦੇਖ ਲਿਆ ਸਾਰਾ। ਇੱਥੇ ਰਾਣੀਆਂ ਜਿਹੜੀਆਂ ਸੀਗੀਆਂ ਆਪਣੀਆਂ ਵੱਖ-ਵੱਖ ਰਿਹਾਇਸ਼ ਸੀ, 16 ਰਾਣੀਆਂ ਸੀ ਤੇ 16 ਰਾਣੀਆਂ ਜਿਹੜੀਆਂ ਰਹਿੰਦੀਆਂ ਸੀਗੀਆਂ ਉਹਨਾਂ ਦੇ ਨਿਵਾਸ ਤੇ ਰਾਜੇ ਦਾ ਮਹਿਲ ਜਿੱਥੇ ਰਾਜਾ ਆਪਣਾ ਰਾਜ ਕਰਦਾ ਸੀਗਾ ਤਖਤ, ਤੇ ਇਸ ਪਾਸੇ ਮੰਦਿਰ ਸੀਗੇ ਜਦੋਂ ਰਾਣੀਆਂ ਆਪਣੀ ਪੂਜਾ ਕਰਦੀਆਂ ਸਨ। ਤੇ ਕਲਾਕਾਰ ਬੰਦੇ ਨੇ ਜੀ ਸਾਡੇ ਗਾਈਡ, ਫੋਟੋ ਬਹੁਤ ਸੋਹਣੀ ਲੈਂਦੇ ਨੇ। ਚਲੋ ਜੀ, ਹੁਣ ਬਾਹਰ ਨਿਕਲੀਏ ਇਸ ਕਿਲ੍ਹੇ ਚੋਂ ਤੇ ਇਹ ਆ ਜੀ ਬਾਹਰ ਜਾਣ ਦਾ ਰਸਤਾ। ਸਾਰਾ ਕਿਲ੍ਹਾ ਦੇਖ ਕੇ ਲਿਆ ਤੇ ਵਾਹ ਜੀ ਵਾਹ, ਨਿਕਲ ਆਏ ਬਾਹਰ। ਇਹ ਆ ਜੀ ਇੱਧਰ ਕੁਛ ਤੋਪਖਾਨੇ ਵੀ ਲੱਗੇ ਹੋਏ ਨੇ। ਵਾਹ ਜੀ ਵਾਹ, ਇਹ ਆ ਜੀ ਤੋਪਖਾਨੇ ਵਗੈਰਾ ਸਾਰੇ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਵਾ। ਬਾਕੀ ਵਧੀਆ ਸੀ ਕਿਲ੍ਹਾ ਜਿਹੜਾ, ਅੰਦਰੋਂ ਸਾਰਾ ਕੁਝ ਠੀਕ ਸੀਗਾ, ਬਹੁਤ ਸੋਹਣਾ ਲੱਗਾ ਇਸ ਕਿਲ੍ਹੇ ਨੂੰ ਦੇਖ ਕੇ ਤੇ ਬਾਹਰੋਂ ਵੀ ਕਿਲ੍ਹਾ ਬਹੁਤ ਸੋਹਣਾ ਲੱਗ ਰਿਹਾ ਸੀਗਾ ਤੇ ਅੰਦਰੋਂ ਤੇ ਹੋਰ ਵੀ ਖੂਬਸੂਰਤ ਸੀ। ਇਹ ਦੇਖੋ ਤੋਪਾਂ, ਉਸ ਸਮੇਂ ਦੀਆਂ ਤੋਪਾਂ ਜਿਹੜੀਆਂ ਨੇ ਇਹ ਵੀ ਇੱਥੇ ਖਿਲਾਰੀਆਂ ਹੋਈਆਂ ਨੇ। ਇਹ ਸੀ ਜੀ ਜੂਨਾਗੜ੍ਹ ਦਾ ਕਿਲ੍ਹਾ ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਘੜਸਾਣਾ ਤੋਂ ਚੱਲੇ ਸੀਗੇ ਤੇ bikaner ਤੱਕ ਪਹੁੰਚੇ ਸੀ।
ਬਿਲਕੁਲ।
ਤੇ ਇਸ ਵੀਡੀਓ 'ਚ ਤੁਹਾਨੂੰ bikaner ਤੋਂ, ਪਹਿਲੀ ਵੀਡੀਓ ਆ bikaner ਦੀ ਜਿਹੜੀ ਦਿਖਾਈ ਆ ਤੁਹਾਨੂੰ, ਤੇ ਜੂਨਾਗੜ੍ਹ ਦਾ ਕਿਲ੍ਹਾ ਤੇ ਬਹੁਤ ਤਕੜਾ ਇਤਿਹਾਸ ਸੀਗਾ ਇਸ ਕਿਲ੍ਹੇ ਦਾ। ਲੇਕਿਨ ਇਤਿਹਾਸ ਮੈਂ ਤੁਹਾਨੂੰ ਸ਼ਾਰਟ 'ਚ ਦਿਖਾਇਆ, ਬੋਲ ਕੇ ਦੱਸਿਆ ਕਿ ਕਦੋਂ ਬਣਿਆ ਸੀਗਾ ਇਹ ਕਿਲ੍ਹਾ ਤੇ ਕਿਹਨਾਂ ਨੇ ਬਣਾਇਆ ਸੀਗਾ। ਬਾਕੀ ਤੁਹਾਨੂੰ ਦਿਖਾਉਣਾ ਜ਼ਰੂਰੀ ਸੀਗਾ। ਤੇ ਸੋਨਾ ਜਿਹੜਾ ਵਾ ਅੰਦਰ ਜਿਹੜਾ ਰਾਜਾ ਅਨੂ ਮਹਿਲ ਸੀਗਾ ਜਿਹੜਾ, ਅਨੂਪ ਸਿੰਘ ਮਹਿਲ, ਉਹ ਰਾਜੇ ਦੇ ਅੰਦਰ ਜਿਹੜਾ ਦਰਬਾਰ ਸੀਗਾ, ਉਸ ਦਰਬਾਰ ਦੇ ਉੱਪਰ ਸਾਰੇ ਦਾ ਸਾਰਾ ਹੀ ਸੋਨਾ ਜਿਹੜਾ ਉਹ ਲੱਗਿਆ ਹੋਇਆ ਸੀਗਾ।
ਅਨੂਪ ਸਿੰਘ। ਅਨੂਪ ਮਹਿਲ। ਸੋਨਾ
ਪਤਾ ਨਹੀਂ ਕਿੰਨੇ ਟਨ ਕਹਿੰਦੇ ਸੀ ਕਿਲ੍ਹੇ ਉਸ ਦਰਬਾਰ ਦੇ ਅੰਦਰ ਜਿਹੜਾ ਸੋਨਾ ਲਗਾਇਆ ਵਾ, ਜਿਹੜੀ ਉੱਪਰ ਛੱਤ ਤੇ ਵੀ ਕੰਧਾਂ ਤੇ ਵੀ ਸਾਰੀ ਕਢਾਈ ਹੋਈ ਆ।
ਸੋਨਾ ਲੱਗਾ ਜੀ, ਹਾਂਜੀ। ਬਿਲਕੁਲ।
ਤੇ ਇਹ ਸੀ ਅੱਜ ਦੀ ਵੀਡੀਓ। ਮਿਲਦੇ ਆ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ bikaner ਤੋਂ, ਤੇ ਕੋਸ਼ਿਸ਼ ਕਰਦੇ ਆ ਅਗਲੀ ਵੀਡੀਓ ਤੁਹਾਨੂੰ ਕਰਨੀ ਮਾਤਾ ਮੰਦਿਰ ਤੇ ਉਸ ਤੋਂ ਬਾਅਦ ਅਸੀਂ ਜਾਣਾ ਜੈਸਲਮੇਰ ਵੱਲ ਨੂੰ। ਚਲੋ ਅੱਜ ਦੀ ਵੀਡੀਓ ਮੁਕਾ ਦਈਏ ਗਿੱਲ ਸਾਹਿਬ।
ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਆ ਜੀ ਫਿਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਵਾਹਿਗੁਰੂ ਜੀ।